ਬੰਦੂਕ ਰੱਖ ਕੇ ਮੱਥੇ ਤੇ ਤੇ ਮੇਰੇ ਨਾਲ ਗਲਤ ਕੰਮ ਕਰਦਾ ਰਿਹਾ ਵਾ। ਮੇਰੀਆਂ ਵੀਡੀਓ ਬਣਾਈਆਂ ਵਾ, ਫੋਟੋਆਂ ਵੀ ਗਲਤ ਖਿੱਚੀਆਂ ਵਾ ਤੇ ਜਦੋਂ ਮਤਲਬ ਮੈਂ ਨਹੀਂ ਸੀ ਖਿਚਾਉਂਦੀ, ਮਾਰਦਾ ਹੁੰਦਾ ਸੀ ਕਿ ਤੂੰ ਇੱਦਾਂ ਸਮਾਈਲ ਕਰ, ਇੱਦਾਂ ਕਰ, ਫਿਰ ਨਾ ਕਹੀਂ ਤੇਰੇ ਬੱਚੇ ਮਾਰ ਦਾਂਗਾ। ਮੇਰਾ ਨੁਕਸਾਨ ਕੀਤਾ ਇਹਨੇ ਬਹੁਤ ਵਾਰੀ।
ਇਹ ਉਹਦੇ ਨਾਲ ਪਹਿਲਾਂ ਘੁੰਮਣ ਫਿਰਨ ਜਾਂਦੀ ਆਉਂਦੀ ਰਹੀ ਆ, ਫੋਟੋਆਂ ਫੂਟੋਆਂ ਇਹਦੇ ਕੋਲ ਹੈਗੀਆਂ ਵਾ। ਇਹ ਮੇਰੇ ਹਸਬੈਂਡ ਨੂੰ ਟੌਰਚਰ ਕਰਦੀ ਪਈ ਆਪਣੀਆਂ ਫੋਟੋਆਂ ਵਿਖਾ ਕੇ ਕਿ ਆਹ ਵੇਖ, ਤੇਰੇ ਨਾਲ ਮੇਰੀਆਂ ਫੋਟੋਆਂ ਵਾਂ, ਮੈਂ ਤੇਰੇ ਘਰਦਿਆਂ ਨੂੰ ਦੱਸਾਂਗੀ ਵੀ ਇਹ ਮੇਰੇ ਨਾਲ ਇਦਾਂ ਕਰਦਾ। ਤੇ ਨਹੀਂ ਸਰ, ਮੈਂ ਵਿਰੋਧ ਕਰਦੀ ਸੀਗੀ। ਇਹ ਜੇ ਲੇਡੀਜ਼ ਮੈਨੂੰ ਜਦੋਂ ਫੋਨ ਇਸ ਲੇਡੀਜ਼ ਆਉਂਦਾ, ਮੈਨੂੰ ਪੁੱਛਦੀ ਸੀ, ਇਹ ਖੁਦ ਕਹਿੰਦੀ ਸੀ ਕਿ ਇਹ ਮੇਰਾ ਨਾਲ ਦਾ ਵਾ, ਤੂੰ ਲਾ ਲਾ ਜ਼ੋਰ, ਜੋ ਕਰਨਾ ਤੂੰ ਕਰ ਲਾ, ਇਹ ਮੇਰਾ ਨਾਲ ਦਾ ਵਾ, ਮੈਂ ਇਹਦੇ ਨਾਲ ਰਹਿੰਦੀ ਆ।
ਵੀ ਲੜਕਾ ਮੈਨੂੰ ਹਰਾਸ ਕਰ ਰਿਹਾ। ਉਹ ਹੁਣ ਦੋਵੇਂ ਪਾਰਟੀਆਂ ਇਕੱਠੀਆਂ ਕੀਤੀਆਂ, ਦੇਖਦੇ ਹਾਂ ਜੋ ਸੱਚਾਈ ਹੋਈ ਉਹਦੇ ਮੁਤਾਬਕ ਕੀਤਾ ਜਾਊਗਾ।
ਲੜਕੀ ਵੱਲੋਂ ਇੱਕ ਲੜਕੇ ਤੇ ਆਪੱਤੀਜਨਕ ਵੀਡੀਓ ਵਾਇਰਲ ਕਰਨ ਦੇ ਲਗਾਏ ਗਏ ਆਰੋਪ, ਪਿਸਤੌਲ ਦੀ ਨੋਕ ਤੇ ਬਣਾਏ ਗਏ ਲੜਕੀ ਨਾਲ ਨਜਾਇਜ਼ ਸਬੰਧ। ਜਾਣਕਾਰੀ ਦੇ ਮੁਤਾਬਿਕ ਇੱਕ ਲੜਕੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਦੇ ਕਾਲੂ ਨਾਮ ਦੇ ਲੜਕੇ ਤੋਂ 30,000 ਰੁਪਏ ਵਿਆਜ ਤੇ ਲਏ ਸਨ ਅਤੇ ਉਹ ਉਸ ਨੂੰ ਪੈਸੇ ਵਾਪਸ ਹੀ ਕਰ ਚੁੱਕੀ ਹੈ, ਪਰ ਕਾਲੂ ਵੱਲੋਂ ਉਸ ਨੂੰ ਪਿਸਤੌਲ ਦੀ ਨੋਕ ਤੇ ਬਾਹਰ ਹੋਟਲ ਵੀ ਲਿਜਾ ਕੇ ਉਸ ਨਾਲ ਰਿਲੇਸ਼ਨ ਬਣਾਏ ਗਏ ਅਤੇ ਇਹ ਪਿਛਲੇ 3 ਸਾਲਾਂ ਤੋਂ ਲਗਾਤਾਰ ਕਰ ਰਿਹਾ ਹੈ। ਲੜਕੀ ਨੇ ਇਹ ਵੀ ਦੱਸਿਆ ਕਿ ਉਸ ਦੇ ਵੱਲੋਂ ਨਾ ਕਰਨ ਤੇ ਉਸ ਦੇ ਬੱਚੇ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਜਾਂਦੀ ਸੀ। ਲੜਕੀ ਵੱਲੋਂ ਹੁਣ ਥਾਣਾ 20 ਡਿਵੀਜ਼ਨ ਦੇ ਵਿੱਚ ਸ਼ਿਕਾਇਤ ਕਰਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰ ਦੂਸਰੇ ਪਾਸੇ ਹੁਣ ਕਾਲੂ ਦਾ ਪਰਿਵਾਰ ਵੀ ਸਾਹਮਣੇ ਆਇਆ ਹੈ। ਉਸ ਦੀ ਘਰ ਵਾਲੇ ਨੇ ਦੱਸਿਆ ਹੈ ਕਿ ਇਹ ਲੜਕੀ ਉਸ ਦੇ ਘਰ ਵਾਲੇ ਤੇ ਨਜਾਇਜ਼ ਦੋਸ਼ ਲਗਾ ਰਹੀ ਹੈ। ਉਸਨੇ ਕਿਹਾ ਕਿ ਇਹ ਲੜਕੀ ਉਸ ਨੂੰ ਖੁਦ ਬਲੈਕਮੇਲ ਕਰਦੀ ਰਹੀ ਹੈ ਅਤੇ ਉਸ ਤੋਂ ਸਾਰੇ ਪੈਸੇ ਵੀ ਖਾਂਦੀ ਸੀ। ਉਸ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਉਸ ਦੇ ਘਰ ਵਾਲੇ ਨਾਲ ਤਾਸ਼ ਖੇਡਦੀ ਸੀ ਅਤੇ ਕਈ ਵਾਰੀ ਸਾਡੇ ਘਰ ਆਈ ਹੈ ਅਤੇ ਮੈਂ ਇਸ ਨੂੰ ਕਈ ਵਾਰ ਧੱਕੇ ਮਾਰ ਕੇ ਬਾਹਰ ਵੀ ਕੱਢਿਆ। ਇਹ ਲੜਕੀ ਉਸ ਦੇ ਘਰ ਵਾਲੇ ਕਾਲੂ ਤੇ ਇਲਜ਼ਾਮ ਲਗਾ ਰਹੀ ਹੈ, ਉਹ ਬਿਲਕੁਲ ਹੀ ਝੂਠ ਹੈ। ਇਹ ਖੁਦ ਉਸ ਨੂੰ ਬਲੈਕਮੇਲ ਕਰਦੀ ਹੁੰਦੀ ਸੀ। ਉਧਰ ਥਾਣਾ ਬੀ ਡਿਵੀਜ਼ਨ ਦੇ ਐਸਐਚਓ ਸੁਖਬੀਰ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਉਹਨਾਂ ਦੇ ਕੋਲ ਹੁਣ ਆਇਆ ਹੈ ਅਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਜਸਪ੍ਰੀਤ। ਗੱਲਬਾਤ ਇਹ ਹੋਈ ਹੈ, ਮੇਰੇ ਘਰ ਵਾਲੇ ਦਾ ਯਾਰ ਸੀ ਤੇ ਇਹਦੇ ਕੋਲ 30,000 ਰੁਪਇਆ ਵਿਆਜੀ ਲਿਆ ਸੀ। 3000 ਰੁਪਇਆ ਵਿਆਜ ਕਟਾ ਕੇ ਰਕਮ ਵਰਤਣ ਨੂੰ ਲਈ ਸੀ। 2-3 ਮਹੀਨੇ ਵਰਤੀ, ਇਹ ਮੇਰੇ ਘਰ ਆਉਂਦਾ ਰਿਹਾ। ਜਦੋਂ ਇੱਕ ਦੋ ਵਾਰੀ ਵਿਆਜ ਲੇਟ ਹੋਇਆ ਨਾ, ਇਹ ਮੈਨੂੰ ਕਹਿੰਦਾ ਮੇਰੀ ਮਾੜੀ ਨਿਗਾਹ ਵਾ ਤੇਰੇ ਤੇ, ਤੇ ਇਸ ਕਰਕੇ ਮੇਰੇ ਨਾਲ ਗਲਤ ਹੋ। ਮੈਂ ਕਿਹਾ ਮੈਂ ਨਹੀਂ ਹੋਣਾ। ਉਸ ਤੋਂ ਬਾਅਦ ਮੈਂ ਪੈਸੇ ਮੋੜਤੇ ਆ, ਤਦ ਵੀ ਇਹਨੇ ਮੇਰਾ ਖਹਿੜਾ ਨਹੀਂ ਛੱਡਿਆ। ਮੇਰੇ ਬੰਦੂਕ ਰੱਖ ਕੇ ਮੱਥੇ ਤੇ ਤੇ ਮੇਰੇ ਨਾਲ ਗਲਤ ਕੰਮ ਕਰਦਾ ਰਿਹਾ ਵਾ। ਮੇਰੀਆਂ ਵੀਡੀਓ ਬਣਾਈਆਂ ਵਾ, ਫੋਟੋਆਂ ਵੀ ਗਲਤ ਖਿੱਚੀਆਂ ਵਾ ਤੇ ਜਦੋਂ ਮਤਲਬ ਮੈਂ ਨਹੀਂ ਸੀ ਖਿਚਾਉਂਦੀ, ਮਾਰਦਾ ਹੁੰਦਾ ਸੀ ਕਿ ਤੂੰ ਇੱਦਾਂ ਸਮਾਈਲ ਕਰ, ਇੱਦਾਂ ਕਰ, ਫਿਰ ਨਾ ਕਹੀਂ ਤੇਰੇ ਬੱਚੇ ਮਾਰ ਦਾਂਗਾ। ਮੇਰਾ ਨੁਕਸਾਨ ਕੀਤਾ ਇਹਨੇ ਬਹੁਤ ਵਾਰੀ।
ਤੇ ਇਹਨੇ ਮੇਰੀਆਂ ਫੋਟੋਆਂ ਵਾਇਰਲ ਕਰਤੀਆਂ ਵਾ।
ਤੁਸੀਂ ਕਿੱਥੇ ਰਹਿੰਦੇ ਹੋ? ਕੀ ਨਾਮ ਸੀ ਇਹਦਾ? ਇਹ ਕਿੱਥੇ ਰਹਿੰਦਾ?
ਇਹਦਾ ਨਾਮ ਕਾਲੂ ਆ, ਪੱਕਾ ਨਾਂ ਰਮਨ ਦੋਸਾਂਝ ਆ। ਇਹ ਉੱਥੇ ਰਹਿੰਦਾ ਮਜੀਠਾ ਰੋਡ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਸੁਲਤਾਨਵਿੰਡ ਰੋਡ, ਗੁਰੂ ਨਾਮ ਨਗਰ।
ਹਾਂਜੀ, ਸ਼ੁਰੂਆਤ ਕਿਵੇਂ? ਤੁਸੀਂ ਪੈਸੇ ਲਏ ਸੀ ਇਹਨਾਂ ਤੋਂ?
ਹਾਂਜੀ, ਪੈਸੇ ਲਏ ਸੀ।
ਤੇ ਤੁਹਾਡੇ ਘਰ ਵਾਲੇ ਰੋਕਿਆ ਨਹੀਂ ਕਦੇ ਤੁਹਾਨੂੰ ਵੀ ਤੁਹਾਨੂੰ ਕਿਉਂ ਲੈ ਕੇ ਜਾ ਰਹੇ?
ਮੇਰਾ ਛੋਟਾ ਬੇਟਾ ਨਹੀਂ ਸੀ ਠੀਕ ਤੇ ਇਸ ਲਈ ਵਿਆਜੀ ਲਏ ਸੀ ਤੇ ਪੈਸੇ ਵੀ ਇਹਨੂੰ ਮੋੜ ਤੇ। ਉਸ ਤੋਂ ਬਾਅਦ ਮੈਨੂੰ ਇੱਦਾਂ ਪੈਸੇ ਖਾਂਦਾ ਰਿਹਾ ਮੇਰੇ ਕੋਲ।
ਜੀ।
ਮੈਨੂੰ ਅੱਜ 40,000 ਦੇ, ਨਹੀਂ ਤੇ ਮੈਂ ਫੋਟੋਆਂ ਵਾਇਰਲ ਕਰ ਦੇਣੀਆਂ। ਮੈਂ ਦਿੰਦੀ ਰਹੀ ਪੈਸੇ, ਉੱਦਾਂ ਹੀ ਲੈ ਲੈ।
ਤੁਹਾਨੂੰ ਕਿੱਥੇ ਲੈ ਕੇ ਜਾਂਦਾ ਰਿਹਾ ਇਹ?
ਇਹ ਮੈਨੂੰ ਇੱਧਰ ਬਟਾਲਾ ਰੋਡ।
ਹੋਟਲ ਰੋਜ਼ ਜਾਂਦੇ ਰਹੇ ਸੀ?
ਹਾਂਜੀ।
ਤੇ ਤੁਹਾਡੀ ਕੋਈ ਫੋਟੋ ਫਾਟੋ ਵੀ ਇਹਨਾਂ ਖਿੱਚੀਆਂ?
ਹਾਂਜੀ, ਖਿੱਚੀਆਂ ਇਹਨੇ।
ਤੇ ਕੀ ਹੁਣ ਕੀ ਕਹਿੰਦਾ, ਫੋਟੋ ਵਾਇਰਲ ਕਰਨੀ ਹੈ?
ਹਾਂਜੀ, ਮੁਲਾਜ਼ਮਾਂ ਦੇ ਸਾਹਮਣੇ ਵੀ ਕਹਿੰਦਾ ਆ ਮੈਂ ਵਾਇਰਲ ਕਰਨੀਆਂ ਹੀ ਕਰਨੀਆਂ ਵਾ। ਜਦੋਂ ਮੁਲਾਜ਼ਮ ਮੈਨੂੰ ਫੜ ਕੇ ਲੈ ਕੇ ਆਏ ਆ, ਇਹ ਉਹਨਾਂ ਨੂੰ ਆਂਦਾ ਪਾਸਵਰਡ ਲਿਖੋ, ਚਲੋ ਪਾਓ ਇਹਦੀਆਂ ਫੋਟੋਆਂ ਹੋਰ ਵਾਇਰਲ ਕਰੋ।
ਤੇ ਜਦੋਂ ਤੁਹਾਨੂੰ ਪਹਿਲੀ ਵਾਰ ਲੈ ਗਿਆ, ਤੁਸੀਂ ਵਿਰੋਧ ਨਹੀਂ ਕੀਤਾ?
ਮੈਂ ਇਹਨੂੰ ਕਹਿੰਦੀ ਰਹੀ ਹਾਂ, ਬੜਾ ਕੁਛ ਕਿਹਾ ਇਹਨੂੰ, ਪਰ ਨਹੀਂ। ਇਹ ਪਿਸਟਲ ਦੇ ਅੱਗੇ ਕਿਹਦਾ ਜ਼ੋਰ ਜੋ, ਦੱਸੋ ਮੈਨੂੰ, ਪਿਸਟਲ ਅੱਗੇ ਕਿਹਦਾ ਜ਼ੋਰ ਆ?
ਤੇ ਤੁਸੀਂ ਫਿਰ ਦਰਖਾਸਤ ਦਿੱਤੀ, ਹੁਣ ਕਦੋਂ ਦਿੱਤੀ?
ਹਾਂਜੀ, ਅੱਜ 4 ਦਿਨ ਹੋ ਗਏ ਆ। ਦਰਖਾਸਤ ਇੱਦਾਂ ਦਿੱਤੀ ਸੀ, ਇਹ ਤੰਗ ਨਹੀਂ ਕਰਨੋਂ ਹਟਦਾ। ਫਿਰ ਫੋਟੋਆਂ ਸੈਂਡ ਕਰਦਾ ਸੀ ਮੈਨੂੰ, ਕਹਿੰਦਾ ਸੀ ਆਹ ਵੇ ਫੋਟੋਆਂ, ਥੱਲੇ ਆ, ਮੈਂ ਤੈਨੂੰ ਖੜਨਾ। ਮੈਂ ਕਿਹਾ ਮੈਂ ਨਹੀਂ ਜਾਣਾ, ਕਿਉਂਕਿ ਪਹਿਲਾਂ ਹੀ ਨਬਜ਼ਾਂ ਵੱਢੀਆਂ ਆ ਦੇਖੋ ਇਹਦੇ ਕਰਕੇ ਹੀ। ਇਹ ਮੈਨੂੰ ਜ਼ਬਰਦਸਤੀ ਖੜਦਾ ਸੀਗਾ। ਮੈਂ ਕਿਹਾ ਹੁਣ ਮੈਂ ਟੋਰਚਿੰਗ ਨਹੀਂ ਸਹਿਣੀ। ਫਿਰ ਇਹਨੇ ਦਰਗਾਹ 'ਤੇ ਜਾ ਕੇ ਸਹੁੰ ਖਾਧੀ ਕਿ ਠੀਕ ਆ, ਮੈਂ ਅੱਜ ਤੋਂ ਬਾਅਦ ਤੰਗ ਨਹੀਂ ਕਰੂੰਗਾ, ਪਰ ਮੈਂ ਪੈਸੇ ਵਸੂਲ ਕਰੂੰਗਾ। ਇਹਨੇ ਮੇਰੇ ਕੋਲ ਬੜੇ ਪੈਸੇ ਖਾ ਲਏ ਆ। ਜਿੰਨਾ ਕੋਲ ਖਾਧੇ ਆ ਉਹ ਵੀ ਮੇਰੇ ਕੋਲ ਸਬੂਤ ਹੈਗੇ, ਜਿਹੜੇ ਇਹਨੂੰ ਗੂਗਲ ਪੇ ਕੀਤੇ ਉਹ ਵੀ ਹੈਗੇ। ਇਹਦੇ ਘਰ ਦੀ ਦਾ ਅਕਾਊਂਟ ਚੈੱਕ ਕੀਤਾ ਜਾਵੇ, ਉੱਥੇ ਸੈਂਡ ਕਰਦੇ ਇਹ ਪੈਸੇ, ਉੱਥੇ ਜਮ੍ਹਾਂ ਕਰਾਉਂਦੇ ਆ ਕਾਲਾ ਮਾਲਾ ਚੌਂਕ ਉੱਥੇ।
ਤੇ ਹੁਣ ਕਦੋਂ ਫੜ ਕੇ ਲਿਆਏ ਇਹਨੂੰ?
ਇਹਨੂੰ ਬਸ ਲਿਆਂਦਾ, 1 ਘੰਟਾ ਹੋਇਆ ਫੜ ਕੇ ਲਿਆਂਦਾ ਵਾ।
ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਮੈਂ ਪਰਚਾ ਚਾਹੁੰਦੀ ਇਹਦੇ ਤੇ, ਕਿਉਂਕਿ ਮੇਰੀ ਤੇ ਇੱਜ਼ਤ ਇਹਨੇ ਰਹਿਣ ਨਹੀਂ ਦਿੱਤੀ, ਸਾਰੇ ਬੰਨੇ ਤੇ ਇਹਨੇ ਫੋਟੋਆਂ ਪਾਤੀਆਂ ਮੇਰੀਆਂ। ਇਸ ਕਰਕੇ ਮੈਨੂੰ ਇਨਸਾਫ ਚਾਹੀਦਾ।
ਠੀਕ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਨਰਿੰਦਰ ਕੌਰ, ਵਾਈਫ ਆਫ ਰਮਨਦੀਪ ਸਿੰਘ।
ਹਾਂ, ਕੀ ਗੱਲਬਾਤ ਹੋਈ ਹੈ? ਹਾਂਜੀ।
ਗੱਲਬਾਤ ਇਸ ਤਰ੍ਹਾਂ ਹੈ ਕਿ ਇਹ ਕੋਮਲ ਨਾਮ ਦੀ ਜਿਹੜੀ ਲੇਡੀਜ਼ ਹੈਗੀ ਹੈ, ਇਹ ਮੇਰੇ ਹਸਬੈਂਡ ਰਮਨਦੀਪ ਦੇ ਨਾਲ ਉਫ ਕਾਲੂ ਦੇ ਨਾਲ ਤਾਸ਼ ਖੇਡਦੀ ਰਹੀ ਆ। 3 ਸਾਲ ਤੋਂ ਇਹ ਤਾਸ਼ ਖੇਡਦੀ ਰਹੀ ਹੈ, ਇਹਨੇ 3 ਸਾਲ ਤੋਂ ਰਿਲੇਸ਼ਨ ਰਹੇ ਆ। ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਕੀ ਗੱਲ ਕੀ ਬਾਤ ਇਹਨਾਂ ਦੋਨਾਂ ਦੇ ਵਿੱਚ। ਹੁਣ ਇਹਨਾਂ ਨੇ ਇਹਦੇ ਕੋਲੋਂ ਲੈਣੇ ਆ ਪੈਸੇ ਮੇਰੇ ਹਸਬੈਂਡ ਨੇ, ਠੀਕ ਹੈ। ਇਹ ਉਹਦੇ ਨਾਲ ਪਹਿਲਾਂ ਘੁੰਮਣ ਫਿਰਨ ਜਾਂਦੀ ਆਉਂਦੀ ਰਹੀ ਆ, ਫੋਟੋਆਂ ਫੂਟੋਆਂ ਇਹਦੇ ਕੋਲ ਹੈਗੀਆਂ ਵਾ। ਇਹ ਮੇਰੇ ਹਸਬੈਂਡ ਨੂੰ ਟੌਰਚਰ ਕਰਦੀ ਪਈ ਆਪਣੀਆਂ ਫੋਟੋਆਂ ਵਿਖਾ ਕੇ ਕਿ ਆਹ ਵੇਖ ਤੇਰੇ ਨਾਲ ਮੇਰੀਆਂ ਫੋਟੋਆਂ ਵਾਂ, ਮੈਂ ਤੇਰੇ ਘਰਦਿਆਂ ਨੂੰ ਦੱਸਾਂਗੀ ਵੀ ਇਹ ਮੇਰੇ ਨਾਲ ਇੱਦਾਂ ਕਰਦਾ ਤੇ ਮੈਂ ਮਤਲਬ ਵੀ ਤੈਨੂੰ ਬਲੈਕਮੇਲ ਕਰਦੀ ਪਈ ਆ, ਠੀਕ ਹੈ। ਤੇ ਹੁਣ ਮਤਲਬ ਵੀ ਗੱਲ ਇਸ ਤਰ੍ਹਾਂ ਹੈ ਕਿ ਕਰ ਕਰਕੇ ਇਹਨੇ ਫੋਟੋਆਂ ਖਿਚਾਈਆਂ ਏ। ਇਹ ਕਹਿੰਦੀ ਮੇਰੇ ਸਿਰ 'ਤੇ ਗੰਨ ਰੱਖ ਕੇ ਫੋਟੋਆਂ ਖਿੱਚੀਆਂ। ਇਹਦੀਆਂ ਫੋਟੋਆਂ ਵੇਖੀਆਂ ਜਾਣ ਇਸ ਦੇ ਫੋਨ ਦੇ ਵਿੱਚੋਂ ਵੀ ਇਹਨੂੰ ਡਰਾ ਧਮਕਾ ਕੇ ਫੋਟੋਆਂ ਖਿੱਚੀਆਂ ਗਈਆਂ ਨੇ ਇਹਦੀਆਂ। ਵੇਖੋ, ਜਿਹਨੂੰ ਡਰਾ ਧਮਕਾ ਕੇ ਫੋਟੋਆਂ ਜਿਹੜੇ ਖਿੱਚਦੇ ਆ, ਉਹਨਾਂ ਦੇ ਫੇਸ 'ਤੇ ਇਸ ਤਰ੍ਹਾਂ ਸਮਾਈਲ ਨਹੀਂ ਹੁੰਦੀ ਹੈਗੀ। ਇਹਦੇ ਫੇਸ ਦੇ ਉੱਪਰ ਵੇਖੋ ਕਿਸ ਤਰ੍ਹਾਂ ਸਮਾਈਲ ਹੈ। ਇਹ ਖੁਦ ਇਹਨੇ ਆਪ ਫੋਟੋਆਂ ਖਿੱਚੀਆਂ ਹੋਈਆਂ ਨੇ, ਉਸ ਦੇ ਨਾਲ ਖਿਚਾਈਆਂ ਨੇ ਉਫ ਰਮਨਦੀਪ ਕਾਲੂ ਦੇ ਨਾਲ।
ਇਹ 3 ਸਾਲ ਤੋਂ ਉਹਨਾਂ ਨਾਲ ਤਾਸ਼ ਤੂਸ਼ ਖੇਡਦੀ, ਉਸ ਮਾਮਲੇ ਦੇ ਵਿੱਚ ਇਹ ਗੱਲਬਾਤ ਹੈ ਤੇ ਮੇਰੇ ਹਸਬੈਂਡ ਨੂੰ ਇਹ ਬਲੈਕਮੇਲ ਕਰਦੀ ਪਈ ਹੈ, ਜੋ ਕਿ ਉਹ ਦੋਸ਼ੀ ਨਹੀਂ ਹੈਗੇ, ਦੋਸ਼ੀ ਇਹ ਖੁਦ ਆਪ ਹੈਗੀ ਹੈ, ਇਲਜ਼ਾਮ ਮੇਰੇ ਹਸਬੈਂਡ ਤੇ ਲਾਉਂਦੀ ਪਈ ਹੈ। ਤਿੰਨ ਚਾਰ ਵਾਰੀ ਇਹ ਮੇਰੇ ਘਰ ਵੀ ਆਈ ਹੈ, ਤਿੰਨ ਚਾਰ ਵਾਰੀ ਇਹਨੂੰ ਮੈਂ ਭਜਾਇਆ ਵੀ ਆ। ਬਿਨ ਮਤਲਬ ਤੋਂ ਫੋਨ ਸਵੇਰੇ ਸ਼ਾਮੀ ਇਹ ਮੇਰੇ ਹਸਬੈਂਡ ਨੂੰ ਕਰਦੀ ਆ ਕਿ ਮੈਨੂੰ ਮੇਲ ਤਾਸ਼ ਖੇਡਣ ਵਾਸਤੇ, ਮੈਨੂੰ ਉਹਨੂੰ ਸੱਦਦੀ ਏ, ਆਪ ਬੁਲਾਉਂਦੀ ਉਹਨੂੰ।
ਪਿਛਲੇ 3 ਸਾਲਾਂ ਤੋਂ ਰਿਲੇਸ਼ਨ ਦੇ ਵਿੱਚ ਹੈਗੇ ਸੀ, ਤੁਹਾਨੂੰ ਖੁਦ ਪਤਾ ਸੀ ਇਸ ਗੱਲ, ਤੁਸੀਂ ਵਿਰੋਧ ਨਹੀਂ ਕੀਤਾ?
ਨਹੀਂ ਸਰ, ਮੈਂ ਵਿਰੋਧ ਕਰਦੀ ਸੀਗੀ। ਇਹ ਜੇ ਲੇਡੀਜ਼ ਮੈਨੂੰ ਜਦੋਂ ਫੋਨ ਇਸ ਲੇਡੀਜ਼ ਆਉਂਦਾ, ਮੈਨੂੰ ਪੁੱਛਦੀ ਸੀ, ਇਹ ਖੁਦ ਕਹਿੰਦੀ ਸੀ ਕਿ ਇਹ ਮੇਰਾ ਨਾਲ ਦਾ ਵਾ, ਤੂੰ ਲਾ ਲਾ ਜ਼ੋਰ, ਜੋ ਕਰਨਾ ਤੂੰ ਕਰ ਲਾ, ਇਹ ਮੇਰਾ ਨਾਲ ਦਾ ਵਾ, ਮੈਂ ਇਹਦੇ ਨਾਲ ਰਹਿੰਦੀ ਆ। ਇਹਦੇ ਦੋ ਹਸਬੈਂਡ ਹੈਗੇ ਆ, ਜਦ ਕਿ ਇਹਦੀ ਗੱਲ ਵਿੱਚ ਨਹੀਂ ਆਉਂਦਾ ਪਿਆ। ਫਸਟ ਵਾਲੇ ਦਾ ਮੈਨੂੰ ਪਤਾ ਨਹੀਂ ਹੈ, ਉਹਦਾ ਨਾਂ ਜਿਹੜਾ ਰਾਜੂ ਆ, ਉਹਨੂੰ ਮੈਂ ਫੋਨ ਕੀਤਾ ਸੀ, ਉਹਨੇ ਮੈਨੂੰ ਖੁਦ ਦੱਸਿਆ ਸੀ ਕਿ ਭੈਣ ਜੀ, ਤੁਹਾਡੇ ਹਸਬੈਂਡ ਇਹ ਦੋਨੇ ਮੇਰੀ ਘਰ ਵਾਲੀ ਇਹ ਘੁੰਮਣ ਫਿਰਨ ਜਾਂਦੇ, ਇਹਨਾਂ ਨੂੰ ਸਮਝਾ ਲਓ, ਸਮਝਾ ਲਓ, ਬਟ ਇਹ ਨਹੀਂ ਸਮਝੀ। ਉਹ ਹਸਬੈਂਡ ਜਿਹੜੇ ਇਹਦੇ ਲਾਸਟ ਵਾਲੇ ਆ, ਸੈਕਿੰਡ ਨੰਬਰ ਵਾਲੇ, ਉਹ ਕਹਿੰਦੇ ਆ ਕਿ ਮੇਰਾ ਇਹਨਾਂ ਕੋਈ ਲੈਣ ਦੇਣ ਨਹੀਂ ਹੈਗਾ। ਕਹਿੰਦੀਆਂ ਵੀ ਮੈਨੂੰ ਮਤਲਬ ਵੀ ਗੱਲਾਂ ਗੁੱਲਾਂ ਦੱਸਦੀ ਰਹੀ ਹੈ ਮੇਰੇ ਹਸਬੈਂਡ ਦੇ ਨਾਲ, ਸਾਰੀਆਂ ਗੱਲਾਂ ਗੁੱਲਾਂ ਕਰਦੀ ਰਹੀ ਹੈ।
ਤੁਸੀਂ ਕਦੀ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਗਏ ਇਸ ਦੇ ਵਿਰੋਧ ਨੂੰ ਲੈ ਕੇ?
ਨਹੀਂ ਸਰ, ਪੁਲਿਸ ਪ੍ਰਸ਼ਾਸਨ ਕੋਲ ਨਹੀਂ ਮੈਂ ਗਈ ਸੀ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਮੇਰੇ ਹਸਬੈਂਡ ਨੂੰ ਇਨਸਾਫ ਦਿੱਤਾ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ, ਜੋ ਕਿ ਸਵੇਰ ਦੇ ਆਪਣੀ ਸਾਰੀ ਫੈਮਿਲੀ ਦੇ ਨਾਲ ਇੱਥੇ ਬੈਠੇ ਹੋਏ ਆ ਆ ਕੇ, ਸਾਨੂੰ ਪਤਾ ਹੀ ਨਹੀਂ ਕੀ ਗੱਲ ਕੀ ਬਾਤ ਹੈ। ਇਨਸਾਫ ਦੀ ਮੰਗ ਕਰਦੇ ਹਾਂ ਅਸੀਂ।
ਹਾਂਜੀ ਸਰ, ਇੱਕ ਮਾਮਲਾ ਆਇਆ ਲੜਕੀ ਨੂੰ ਮਤਲਬ ਬਲੈਕਮੇਲਿੰਗ ਕਰਨ ਦਾ, ਉਹਦੀ ਫੋਟੋ ਵੀਡੀਓ ਵਾਇਰਲ ਕਰਨ ਦਾ, ਲੜਕੇ ਵੱਲੋਂ ਸੰਬੰਧ ਬਣਾ ਕੇ, ਕੀ ਕਹਿਣਾ ਚਾਹੋਗੇ ਇਸ ਮੁੱਦੇ 'ਤੇ? ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇੱਥੇ ਲੋਕਲ ਇੱਕ ਲੇਡੀ ਹੈ, ਉਹਦੇ ਵੱਲੋਂ ਕੰਪਲੇਂਟ ਮਿਲੀ ਸੀਗੀ ਵੀ ਲੜਕਾ ਮੈਨੂੰ ਹਰਾਸ ਕਰ ਰਿਹਾ। ਉਹ ਹੁਣ ਦੋਵੇਂ ਪਾਰਟੀਆਂ ਇਕੱਠੀਆਂ ਕੀਤੀਆਂ, ਦੇਖਦੇ ਹਾਂ ਜੋ ਸੱਚਾਈ ਹੋਈ ਉਹਦੇ ਮੁਤਾਬਕ ਕੀਤਾ ਜਾਊਗਾ।
ਲੜਕਾ ਕਹਿ ਰਿਹਾ ਕਿ ਮੈਂ ਬਿਲਕੁਲ ਨਿਰਦੋਸ਼ ਹਾਂ, ਪਰ ਲੜਕੀ ਵੱਲੋਂ ਫੋਟੋਆਂ ਵੀਡੀਓ ਵਿਖਾਈ ਗਈ ਹੈ ਵੀ ਜਿਹੜੀ ਉਹ ਵਾਇਰਲ ਕਰਨਾ ਚਾਹੁੰਦਾ ਸੀ, ਤੇ ਉਹਦੇ ਮਨ 'ਚ ਡਰ ਵੀ ਹੈ ਤੇ ਉਹ ਕਹਿੰਦੀ ਵੀ ਮੈਨੂੰ ਇਨਸਾਫ ਚਾਹੀਦਾ ਹੈ।
ਦੇਖਦੇ ਹਾਂ ਜੀ, it's matter of investigation, ਇਹ ਚੈੱਕ ਕਰਦੇ ਹਾਂ ਹੁਣ, ਠੀਕ ਹੈ ਜੀ। ਜੋ ਵੀ ਹੋ ਜੈਸੀ ਸੂਰਤ ਪਾਈ ਗਈ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। Thank you.